ਤੇ ਫੋਟੇਗੁਰ ਸਾਹਿਬ ਦੇ ਪਿੰਡ ਚਰਨਾਥਲ ਖੁਰਦ ਦੇ ਵਿੱਚ ਚੀਤੇ ਪੈਰ ਦੇ ਨਿਸ਼ਾਨ ਦੇਖਿਆ ਗਏ ਆਂ ਜਿਸ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਪਿੰਡ ਦੇ ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਚੀਤੇ ਨੂੰ ਜਲਦ ਫੜਨਾ ਚਾਹੀਦਾ ਹੈ ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਡ ਦੇ ਲੋਕਾਂ ਨੇ ਕਿਹਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਪਟਾਲਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਚੀਤੇ ਦੇ ਘੁੰਮਣ ਦੀ ਜੁੜੀ ਵੀਡੀਓ ਹੈ ਆਰਵੀਆ ਨੇ ਉਥੇ ਹੀ ਰਾਤ ਉਹਨਾਂ ਦੇ ਪਿੰਡ ਚਰਨਾਥਲ ਦੇ ਖੁਰਦ ਦੇ ਵਿੱਚ ਇੱਕ ਅਸੂਰ ਫਾਰਮ ਨੇ ਨਜ਼ਦੀਕ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖਣ ਨੂੰ ਮਿਲੇ ਨੇ ਜਿਸ ਦੇ ਨਾਲ ਪਿੰਡ ਦੇ ਲੋਕਾਂ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਹੈ ਉਹਨਾਂ ਨੇ ਕਿ ਸ੍ਰੀ ਕਾਲਬਾਈ ਸਾਰਿਆਂ ਨੂੰ ਅਸੀਂ ਪਿੰਡ ਚਨਾਰਥਨ ਖੁਰਦ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਬੋਲ ਰਹੇ ਹਾਂ ਸਾਡੇ ਪਿੰਡਾਂ ਕੱਲੀ ਕਈ ਦਿਨਾਂ ਤੋਂ ਚੀਤੇ ਦੀਆਂ ਬਹੁਤ ਅਫਵਾਹਾਂ ਫੈਲੀਆਂ ਮੈਨਾਂ ਕਈ ਪਿੰਡਾਂ 'ਚ ਦੇਖਿਆ ਵੀ ਗਿਆ ਇੱਧਰ ਲੰਗ ਚਲਾਇਲੇ ਵੱਲੋਂ ਕੱਲ ਵੀ ਵੀਡੀਓ ਪਾਈਆਂ ਮੈਨਾਂ ਤੇ ਉੱਧਰ ਪਿੰਡ ਵਾਸੀਆਂ ਦੀਆਂ ਅੱਜ ਅਸੀਂ ਪਿੰਡ ਚਨਾਰਥਨ ਖੁਰਦ ਵਿਖੇ ਇਹਦੀਆਂ ਚੀਤੇ ਦੀਆਂ ਪੈੜਾਂ ਸਾਡੇ ਇੱਥੇ ਸੂਰਾਂ ਦਾ ਫਾਰਮ ਪਾਇਆ ਵਾ ਉਹਦੇ ਲਾਗੇ ਇਹਦੀਆਂ ਪੈੜਾਂ ਚੈੱਕ ਕੀਤੀਆਂ ਰਾਤ ਦੀਆਂ ਪੈੜਾਂ ਬਹੁਤ ਅਜੀਬੀਆਂ ਨੇ ਸੋ ਅਸੀਂ ਸਾਰਿਆਂ ਦੀ ਸੇਫਟੀ ਨੂੰ ਲੈ ਕੇ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦਾ ਕੋਈ ਹੱਲ ਕਰਿਆ ਜਾਵੇ ਨਹੀਂ ਬੱਚਿਆਂ ਦਾ ਬਜ਼ੁਰਗਾਂ ਦਾ ਬਾਹਰ ਨਿਕਲਣਾ ਬਹੁਤ ਔਖਾ ਹੋਇਆ ਵਾ ਕਾਮਾਕਾਰਾਂ ਦਾ ਬਹੁਤ ਔਖਾ ਸਾਰਿਆਂ 'ਚ ਸਹਿਮ ਦਾ ਮਾਹੌਲ ਹੋਇਆ ਵਾ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕੋਈ ਕਦਮ ਚੱਕਿਆ ਜਾਵੇ ਤਾਂ ਕਿ ਇਹਨੂੰ ਕਾਬੂ ਕੀਤਾ ਜਾਵੇ ਤਾਂ ਕਿ ਸਾਰਿਆਂ ਦਾ ਕੰਮਕਾਰ ਦਾ ਆਪਣਾ ਸਖਾਲਾ ਹੋ ਸਕੇ ਨਹੀਂ ਤਾਂ ਵੀਰੇ ਇੱਥੇ ਨਿਕਲਣਾ ਬਹੁਤ ਡਰ ਦਾ ਮਾਹੌਲ ਹੋਇਆ ਵਾ ਸਾਰਿਆਂ 'ਚ ਕੱਲ ਚਨਾਰਥਨ ਕਲਾ ਵੀ ਅਨਾਊਂਸਮੈਂਟਾਂ ਹੋਈਆਂ ਅੱਜ ਬਦੌਛੀ ਵੀ ਹੋਈਆਂ ਸਾਰੇ ਪਿੰਡਾਂ 'ਚ ਬਹੁਤ ਸਹਿਮ ਦਾ ਮਾਹੌਲ ਹੋਇਆ ਵਾ ਇਸ ਕਰਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਸਾਡੇ ਕੋਈ ਨਾ ਕੋਈ ਹੱਲ ਕਰਿਆ ਜਾਵੇ ਇਹਨੂੰ ਫੜਨ ਲਈ ਕੋਈ ਪਿੰਜਰਾ ਜਾਂ ਜਾਲ ਵਗੈਰਾ ਦਾ ਇੰਤਜ਼ਾਮ ਕੋਈ ਪ੍ਰਸ਼ਾਸਨ ਦੇ ਬੰਦੇ ਪਹੁੰਚੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਆ ਨਹੀਂ ਹਲੇ ਪ੍ਰਸ਼ਾਸਨ ਕੋਈ ਪਹੁੰਚੇ ਨਹੀਂ ਜੀ ਹੈਗਾ ਸਾਡੇ ਕੋਲ ਨਾ ਕੋਈ ਆਇਆ ਉਹਦੇ ਅੱਛਾ ਹਲੇ ਸਰਪਾ ਆਪਸ ਵਿੱਚ ਬਸ ਡਾਂਗਾ ਛੋਟੇ ਲੈ ਕੇ ਫਿਰ ਰਹੇ ਆਂ ਆਪਣੀ ਸੇਫਟੀ ਵਾਸਤੇ ਹਲੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ